ਜੈ ਮਈਆ ਭਗਵਾਨ ਜੀ ਸਪੋਰਟ ਕਲੱਬ ਫਿਲੌਰ ਵੱਲੋਂ ਦੂਸਰਾ ਮਈਆ ਭਗਵਾਨ ਯਾਦਗਾਰੀ ਕਬੱਡੀ ਕੱਪ ਮਿੱਠੀਆਂ ਯਾਦਾਂ ਛੱਡਦਾ ਸੰਪੰਨ ਹੋ ਗਿਆ। ਤੇ ਇਸ ਕੱਪ ਦੀ ਸ਼ੁਰੂਆਤ ਦਰਬਾਰ ਮਈਆ ਭਗਵਾਨ ਜੀ ਦੇ ਮੁੱਖ ਸੇਵਾਦਾਰ ਬਾਬਾ ਸ਼ੰਭੂ ਰਾਮ ਜੀ ਤੇ ਬਾਬਾ ਸਰੂਪ ਸਿੰਘ ਜੀ ਅਤੇ ਹੋਰਨਾਂ ਪਤਵੰਤੇ ਸੱਜਣਾਂ ਅਤੇ ਪ੍ਰਬੰਧਕਾਂ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਕੇ ਕੀਤੀ। ਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਸਾਬਕਾ ਜੇਲ੍ਹ ਮੰਤਰੀ ਸਰਵਨ ਸਿੰਘ ਫਿਲੌਰ ਤੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ, ਰਾਜਪਾਲ ਸਿੰਘ ਅਟਵਾਲ, ਸਮਾਜ ਸੇਵੀ ਪਿੰਦੂ ਜੋਹਲ, ਸਾਈਂ ਕਾਲਾ ਸ਼ਾਹ ਜੀ ਕਾਠਗੜ੍ਹ ਤੇ ਕਿੰਦਾ ਬਿਹਾਰੀਪੁਰੀਆ, ਕੁਲਵੀਰ ਸਿੰਘ ਬੜਾਪਿੰਡ, ਗੋਰਾ ਫੱਲੂਪੋਤੇ ਵਾਲਾ ਤੇ ਮਹਾ ਸਿੰਘ ਰਸੂਲਪੁਰ, ਸਤਵਿੰਦਰ ਸਿੰਘ ਸੋਨੂੰ ਤੇ ਮਨਜੀਤ ਬੇਕਰੀ ਵਾਲੇ ਤੇ ਗੁਰਮੀਤ ਸਿੰਘ ਛੱਛੋਵਾਲ, ਮਨੀ ਧਾਲੀਵਾਲ, ਸੁਰਿੰਦਰ ਸਿੰਘ ਬੱਛੋਵਾਲ, ਗੌਰਵ ਸ਼ਰਮਾ, ਤਰਸੇਮ ਸਿੰਘ ਢਿੱਲੋਂ, ਠੇਕੇਦਾਰ ਹੰਸਰਾਜ ਗੜਾ, ਲਖਵਿੰਦਰ ਸਿੰਘ ਮੋਤੀਪੁਰ, ਕਾਮਰੇਡ ਕਮਲਜੀਤ ਸਿੰਘ ਫਿਲੌਰ, ਅਲੀ ਖਾਨ ਅਤੇ ਹੋਰਾਂ ਨੇ ਹਾਜ਼ਰੀ ਭਰੀ ਅਤੇ ਪ੍ਰਬੰਧਕਾਂ ਨੂੰ ਇਸ ਉੱਤਮ ਉਪਰਾਲੇ ਦੀਆਂ ਮੁਬਾਰਕਾਂ ਦਿੱਤੀਆਂ। ਇਸ ਮੌਕੇ 8 ਚੋਟੀ ਦੀਆਂ ਕਬੱਡੀ ਟੀਮਾਂ ਨੇ ਹਿੱਸਾ ਲਿਆ ਅਤੇ ਦਰਸ਼ਕਾਂ ਦਾ ਇਹ ਖਿੱਚ ਦਾ ਕੇਂਦਰ ਬਣੇ ਰਹੇ ਤੇ ਪ੍ਰਬੰਧਕਾਂ ਵੱਲੋਂ ਦਰਸ਼ਕਾਂ ਨੂੰ ਵੀ ਇਨਾਮ ਲੱਕੀ ਡਰਾਅ ਰਾਹੀਂ ਦਿੱਤੇ ਗਏ। ਤੇ ਅੰਤ ਦੇ ਵਿੱਚ ਕਬੱਡੀ ਦਾ ਫਾਈਨਲ ਮੁਕਾਬਲਾ ਆਜ਼ਾਦ ਕਬੱਡੀ ਕੱਪ ਮੁਠੱਡਾ ਤੇ ਸ਼ਾਹਪੁਰ ਦੀ ਟੀਮ ਵਿਚਕਾਰ ਕਰਵਾਇਆ ਗਿਆ ਤੇ ਜਿਸ ਦੇ ਵਿੱਚ ਆਜ਼ਾਦ ਕਬੱਡੀ ਕੱਪ ਨੇ ਜਿੱਤ ਹਾਸਲ ਕਰਕੇ ਪਹਿਲਾ ਇਨਾਮ ਨਕਦ ਰਾਸ਼ੀ ਅਤੇ ਟਰੋਫੀ ਹਾਸਲ ਕੀਤੀ। ਤੇ ਇਸ ਤੋਂ ਇਲਾਵਾ ਕੁੜੀਆਂ ਦਾ ਮੈਚ ਵੀ ਪ੍ਰਸ਼ੰਸਾ ਦਾ ਵਿਸ਼ਾ ਰਿਹਾ ਤੇ ਕਲੱਬ ਦੇ ਪ੍ਰਧਾਨ ਸੱਤਾ ਦੁਸਾਂਝ ਨੇ ਦੱਸਿਆ ਕਿ ਮਈਆ ਭਗਵਾਨ ਯਾਦਗਾਰੀ ਕੱਪ ਬਾਬਾ ਸਰੂਪ ਸਿੰਘ ਬੱਛੋਵਾਲ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਤੇ ਸੁਖਦੀਪ ਸਿੰਘ ਸੋਹੀ ਕੈਨੇਡਾ, ਮਾਨੀ ਮੁਠੱਡਾ ਤੇ ਗੱਗਾ ਤੇਂਗ, ਮਨੀ ਤੇਂਗ, ਸੰਦੀਪ ਯੂਕੇ, ਜਥੇਦਾਰ ਜਸਵੀਰ ਸਿੰਘ ਫਿਲੌਰ ਤੇ ਹੈਪੀ ਬਰਾੜ ਆਸਟ੍ਰੇਲੀਆ, ਹਰਜੀਤ ਸਿੰਘ ਢੇਸੀ, ਸੁਰਿੰਦਰਪਾਲ ਸਿੰਘ ਢੇਸੀ, ਸਰਪੰਚ ਬੱਛੋਵਾਲ ਤੇ ਸਵਰਗਵਾਸੀ ਗੁਰਿੰਦਰ ਸਿੰਘ ਕਾਲਾ ਕਜਲਾ ਤੇ ਹੋਰਨਾਂ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਤੇ ਉਹਨਾਂ ਨੇ ਸਹਿਯੋਗੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕੀਤਾ। ਤੇ ਇਸ ਮੌਕੇ ਅਟੁੱਟ ਲੰਗਰ ਦਰਬਾਰ ਮਈਆ ਭਗਵਾਨ ਜੀ ਵੱਲੋਂ ਵਰਤਾਇਆ ਗਿਆ ਤੇ ਇਸ ਸਮੇਂ ਅਰਸ਼ ਕਜਲਾ, ਅਮਨ ਸਹੋਤਾ, ਦਿਨੇਸ਼ ਸ਼ਰਮਾ, ਮਨੀ ਤੇਂਗ, ਰਣਜੀਤ ਅਟਵਾਲ, ਸਾਹਿਲ ਅਰੋੜਾ, ਗਗਨ ਕਜਲਾ, ਸੋਖਾ ਭੈਣੀ, ਗੋਲਡੀ ਤੇ ਕਜਲਾ ਤੇ ਗਗਨ ਬਾਸੀ ਅਤੇ ਹੋਰ ਹਾਜ਼ਰ ਸਨ। ਤੇ ਇਸ ਮੌਕੇ ਮਿੰਟਾ ਮਾਊ ਸਾਹਿਬ, ਬਿੱਲਾ ਸ਼ੇਖਪੁਰ ਅਤੇ ਜੱਸਾ ਤੇਂਗ ਨੇ ਮੈਚ ਦੀ ਕਮੈਂਟਰੀ ਦੀ ਸੇਵਾ ਬਹੁਤ ਵਧੀਆ ਨਿਭਾਈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਈਆ ਭਗਵਾਨ ਸਪੋਰਟਸ ਕਲੱਬ ਵੱਲੋਂ ਜੋ ਦੂਸਰਾ ਕਬੱਡੀ ਕੱਪ ਕਰਵਾਇਆ ਗਿਆ ਸੀ, ਅੱਜ ਉਹ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਦਿਨ ਕਬੱਡੀ ਕੱਪ ਚੱਲਿਆ।
ਅਤੇ ਹੁਣ ਸ਼ਾਮ ਨੂੰ 9 ਵਜੇ ਆ ਕੇ ਉਸ ਦੀ ਸਮਾਪਤੀ ਹੋਈ। ਬਹੁਤ ਹੀ ਨਿਰਵਿਘਨ ਜਿਹੜਾ ਪ੍ਰੋਗਰਾਮ ਚੱਲਿਆ। ਅਸੀਂ ਸਾਰੇ ਹਲਕਾ ਨਿਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਵੱਖ-ਵੱਖ ਪਿੰਡਾਂ ਚੋਂ ਆਏ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਡੇਰਾ ਮਈਆ ਭਗਵਾਨ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਜਿੰਨੀ ਵੀ ਸਾਡੀ ਜੈ ਮਈਆ ਭਗਵਾਨ ਕਮੇਟੀ ਸੀ, ਉਹਦਾ ਵੀ ਧੰਨਵਾਦ ਕਰਦੇ ਹਾਂ। ਦੁਆਬਾ ਯੂਨੀਅਨ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਾਡੇ ਵੀਰ ਆਏ, ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਡੀਐਸਪੀ ਸਰਦਾਰ ਸਰਵਣ ਸਿੰਘ ਵੱਲ ਤੇ ਐਸਐਚਓ ਸਾਹਿਬ ਫਿਲੌਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਆਪਣੀ ਛਤਰ ਛਾਇਆ ਥੱਲੇ ਇਹ ਜਿਹੜਾ ਪ੍ਰੋਗਰਾਮ ਨੇਪਰੇ ਚਾੜ੍ਹਿਆ ਅਤੇ ਸਾਰੇ ਸਮੁੱਚੇ ਐਨਆਰਆਈ ਵੀਰਾਂ ਦਾ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਜਿੰਨੇ ਵੀ ਇੱਥੇ ਸੰਗਤ ਆਈ, ਉਹਦਾ ਸਿਰ ਮੱਥੇ ਜੀ ਆਇਆਂ, ਵਾਰ-ਵਾਰ ਕੋਟਨ ਕੋਟਨ ਵਾਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਸਮੁੱਚੀ ਫਿਲੌਰ ਦੀ ਪ੍ਰੈਸ, ਉਹਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੀ ਵੀ ਸਾਡੇ ਪ੍ਰੈਸ ਵਾਲੇ ਵੀਰ ਆਏ ਸੀ, ਜਿੰਨੇ ਵੀ ਖਿਡਾਰੀ ਵੀਰ ਆਏ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ। ਜੈ ਮਈਆ ਭਗਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।